ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਪੱਟੀ, ਤਹਿਸੀਲ ਵੀ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਨਿਤਿਨ ਵੀਰ ਕੋਲ ਆਪਾਂ ਆਏ ਆ। ਕਾਫੀ ਚਿਰ ਦਾ ਸਾਡਾ ਜਿਹੜਾ ਵੀਰ ਦੇ ਨਾਲ ਪਿਆਰ ਆ ਤੇ ਕਾਫੀ ਚਿਰਾਂ ਬਾਅਦ ਅੱਜ ਵੀਰ ਕੋਲ ਆਉਣ ਦਾ ਮੌਕਾ ਮਿਲਿਆ ਵਾ। ਕਾਫੀ ਦਿਨਾਂ ਤੋਂ ਜਿਹੜੀ ਗੱਲ ਫੋਨ ਤੇ ਹੁੰਦੀ ਆ ਤੇ ਬਾਕੀ ਵੀ ਹੋਰ ਵੀ ਵੀਰਾਂ ਦੇ ਲਾਗੋਂ ਜਿਹੜੇ ਕਾਫੀ ਫੋਨ ਆਉਂਦੇ ਆ ਤੇ ਅੱਜ ਉਹਨਾਂ ਵੀਰਾਂ ਨੇ ਸਾਡੇ ਤੋਂ ਨਾਰਾਜ਼ ਜ਼ਰੂਰ ਹੋਣਾ ਵਾ, ਕਿਉਂਕਿ ਸਾਡਾ ਇੱਧਰ ਜਿਹੜਾ ਚੱਕਰ ਕਾਫੀ ਘੱਟ ਲੱਗਦਾ ਤੇ ਫੋਨ ਇੱਧਰੋਂ ਸਾਨੂੰ ਕਾਫੀ ਆਉਂਦੇ ਆ ਵੀਡੀਓ ਵਾਸਤੇ, ਤੇ ਉਹਨਾਂ ਵੀਰਾਂ ਤੋਂ ਅਸੀਂ ਪਹਿਲਾਂ ਹੀ ਮਾਫੀ ਮੰਗਦੇ ਆ। ਤੇ ਗੱਲਬਾਤ ਹੁਣ ਆਪਾਂ ਨਿਤਿਨ ਵੀਰ ਨਾਲ ਕਰਦੇ ਆ। ਤੇ ਅੱਜ ਤੁਹਾਨੂੰ ਸਾਰੀਆਂ ਹੀ ਜਿਹੜੀਆਂ ਚੰਗੇ ਦੁੱਧ ਵਾਲੀਆਂ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਸਾਰੀਆਂ ਜਿਹੜਾ ਵਾ ਚੰਗੇ ਰਿਕਾਰਡ ਵਾਲੀਆਂ ਜਿਹੜੀਆਂ ਗਾਵਾਂ ਤੁਹਾਨੂੰ ਦਿਖਾਵਾਂਗੇ, ਜਿਨ੍ਹਾਂ ਵਿੱਚੋਂ ਕੁਝ ਸੂਈਆਂ ਵਾ ਤੇ ਕੁਝ ਗੱਭਣਾਂ ਵਾ। ਤੇ ਗੱਲਬਾਤ ਹੁਣ ਆਪਾਂ ਕਰਦੇ ਆਂ ਵੀਰ ਜੀ ਉਹਨਾਂ ਨਾਲ, ਤੇ ਵੀਡੀਓ ਪੂਰੀ ਜ਼ਰੂਰ ਵੇਖਿਓ। ਕਾਫੀ ਗਿਣਤੀ 'ਚ ਗਾਵਾਂ ਤੁਹਾਨੂੰ ਦਿਖਾਵਾਂਗੇ, ਕੁਝ ਬਾਹਰ ਵੀ ਬੱਝੀਆਂ ਵਾ, ਵੱਡੇ ਛੋਟੇ ਭਾਅ ਤੁਹਾਨੂੰ ਸਾਰੇ ਦਿਖਾਉਣੇ ਆ, ਸਾਰੀ ਵੈਰਾਈਟੀ ਤੁਹਾਨੂੰ ਦਿਖਾਵਾਂਗੇ ਤੇ ਗੱਲਬਾਤ ਵੀਰ ਨਾਲ ਕਰਦੇ ਆ। ਤੇ ਬਾਕੀ ਹਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਇੱਥੇ ਆ ਕੇ ਆਪਣੀ ਚਵਾਈ ਕਰਕੇ, ਪਾਸ ਕਰਕੇ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਖੜੋ, ਕਿਉਂਕਿ ਪੈਸੇ ਤੁਸੀਂ ਖਰਚਣੇ ਆ ਤੇ ਤੁਹਾਡੇ ਵੀ ਫਰਜ਼ ਬਣਦੇ ਆ ਸਾਰੀਆਂ ਚੀਜ਼ਾਂ ਵੇਖ ਚਾਖ ਕੇ ਕਰਕੇ ਖੜਨ ਦੀ, ਤੇ ਆਪਣੀ ਗਰੰਟੀ ਤੇ ਪਸ਼ੂ ਖੜਿਆ ਕਰੋ। ਤੇ ਇੱਕ ਤੁਹਾਨੂੰ ਆ ਠੰਡੀ ਸੀਲ ਸਾਹੀਵਾਲ ਵੀ ਤੁਹਾਨੂੰ ਵਿਖਾਉਣੀ ਆ ਨਾਰਮਲ ਰੇਟ 'ਚ ਚੰਗੇ ਦੁੱਧ ਵਾਲੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਡਾਕਟਰ ਜੀ, ਬਹੁਤ ਬਹੁਤ ਤੁਹਾਡਾ ਜੀ ਆਇਆਂ ਨੂੰ, ਦਿਲੋਂ ਧੰਨਵਾਦ ਜੀ ਵੀ ਤੁਸੀਂ ਇੱਥੇ ਸਾਡੇ ਕੋਲ ਆਏ ਜੀ।
ਹੋਰ ਠੀਕ ਠਾਕ ਜੀ ਸਭ?
ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ ਜੀ।
ਚਲੋ ਵਧੀਆ ਜੀ। ਤੇ ਕਾਫੀ ਚਿਰ ਤੋਂ ਹੀ ਜਿਹੜੀ ਆਪਣੀ ਗੱਲ ਚੱਲ, ਸਾਲ ਹੀ ਹੋ ਗਿਆ ਵਾ, ਤੇ ਪਰ ਮੌਕਾ ਅੱਜ ਹੀ ਮਿਲਿਆ ਤੁਹਾਡੇ ਕੋਲ ਆਉਣ ਦਾ।
ਆਪਣੇ ਹਿਸਾਬ ਨਾਲ ਸਾਲ ਹੀ ਹੋ ਗਿਆ ਗੱਲ ਹੁੰਦੇ ਨੂੰ, ਤੁਹਾਡਾ ਅੱਜ ਮੌਕਾ ਮਿਲ ਗਿਆ ਆਪਾਂ ਨੂੰ।
ਬੜੀ ਵਾਰੀ ਤੁਸੀਂ ਹੁਕਮ ਕੀਤਾ ਸਾਨੂੰ, ਪਰ ਸਾਡੇ ਤੋਂ ਪਹੁੰਚਿਆ ਨਹੀਂ ਗਿਆ।
ਨਹੀਂ, ਜ਼ਰੂਰ ਜੀ ਆਇਆਂ ਨੂੰ ਜੀ।
ਤੇ ਬਾਕੀ ਹੋਰ ਵੀ ਬੜੇ ਵੀਰਾਂ ਦੇ ਫੋਨ ਆਉਂਦੇ ਇੱਧਰੋਂ, ਤੁਹਾਡੇ ਲਾਗੇ ਬੰਨੋਂ ਕਾਫੀ ਵੀਰਾਂ ਦੇ ਫੋਨ ਆਉਂਦੇ ਵੀਡੀਓ ਵਾਸਤੇ, ਪਰ ਤੁਹਾਨੂੰ ਦੱਸੀ ਆਪਾਂ ਸਾਰੀ ਗੱਲ ਵੀ ਥੋੜਾ ਟਾਈਮ ਦੀ ਪ੍ਰੋਬਲਮ ਹੋਣ ਕਰਕੇ ਆਪਣੇ ਤੋਂ ਇੱਧਰ, ਹਾਂਜੀ ਹਾਂਜੀ, ਤੇ ਉੱਧਰ ਹੀ ਫਿਰ ਆਪਣਾ ਜ਼ਿਆਦਾ ਟਾਈਮ ਨਿਕਲ ਜਾਂਦਾ ਅਜਨਾਲੇ ਬਟਾਲੇ ਵੱਲ ਹੀ।
ਹਾਂਜੀ, ਉਹ ਤੁਹਾਡੇ ਕੋਲ ਏਰੀਆ ਜ਼ਿਆਦਾ ਨਾ ਕਵਰ ਕਰਦੇ ਤਾਂ ਕਰਕੇ। ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੇ ਚਲੋ ਨਾਮ ਦੱਸ ਦਈਏ ਕਰੀ ਆਪਣਾ।
ਨਾਮ ਭਾਜੀ ਮੇਰਾ ਨਿਤਿਨ ਹੈ ਜੀ, ਸ਼ਹਿਰ ਪੱਟੀ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਫੋਨ ਨੰਬਰ ਆਪਣਾ ਹੈਗਾ 9876884460।
ਠੀਕ ਆ, ਤੇ ਗਾਵਾਂ ਆਪਣੇ ਕੋਲ ਹਮੇਸ਼ਾ ਫਿਰ ਇਹੋ ਜਿਹੀਆਂ ਹੁੰਦੀਆਂ ਵਾ?
ਹਾਂਜੀ। ਗਾਵਾਂ ਇਦਾਂ ਦੀਆਂ ਬਸ ਕਿੰਨੀ ਜਿੰਨੀਆਂ ਵੀ ਤੁਹਾਨੂੰ ਫੋਨ ਲਾਇਆ ਵੀ ਇਸ ਹਿਸਾਬ ਨਾਲ ਗਾਵਾਂ ਲਾਇਆ ਤੇ ਚਲੋ ਅੱਜ ਸਬੱਬ ਬਣ ਗਿਆ।
ਠੀਕ ਹੈ, ਠੀਕ ਹੈ।
ਇਦਾਂ ਦੀਆਂ ਮਤਲਬ ਟੌਪ ਟੌਪ ਦੀਆਂ ਵਹਿੜਾਂ ਆਪਣੇ ਕੋਲ ਹੁੰਦੀਆਂ ਆ ਹਰ ਅੱਜ ਮੰਨ ਲਓ ਵੀ ਗਾਵਾਂ ਵੇਚਦੀਆਂ ਵੀ ਆ ਤੇ ਆਪਣੇ ਕੋਲ ਹਰ ਟਾਈਮ ਮਤਲਬ 9 ਤੋਂ 10 ਗਾਵਾਂ ਆਪਣੇ ਕੋਲ ਤਿਆਰ ਹਮੇਸ਼ਾ ਮਿਲਣਗੀਆਂ ਮਿਲਣਗੀਆਂ ਆਪਾਂ ਇੱਥੇ।
ਪਹਿਲਾਂ ਵੀ, ਹਾਂਜੀ, ਮਤਲਬ ਕਿ ਜਿੰਨੇ ਵੀ ਕਿਸੇ ਨੇ ਚੰਗੀ ਦੁੱਧ ਵਾਲੀ ਗਾਂ ਲੈਣੀ ਆ, ਤੁਹਾਡੇ ਨਾਲ ਸੰਪਰਕ ਜ਼ਰੂਰ ਕਰੇ, ਭਾਵੇਂ ਇਹ ਵਿਕ ਵੀ ਗਈਆਂ ਵਾ, ਹੋਰ ਨਵੀਆਂ ਵੀ ਆ।
ਹਾਂਜੀ, ਬਿਲਕੁਲ ਜੀ। ਤੇ ਹੋਰ ਗਾਵਾਂ ਲਈ ਵੀ ਆਪਣੇ ਨਾਲ ਮਤਲਬ ਹਰ ਵਾਰੀ ਹਰ ਟਾਈਮ ਬੰਦਾ ਆਪਣੇ ਨਾਲ ਅਟੈਚ ਰਹਿ ਸਕਦਾ। ਠੀਕ ਹੈ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ।
ਤੇ ਚਲੋ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਤਾਜ਼ੀ ਸੂਈ ਆ।
ਅੱਜ ਹੀ ਸੂਈ ਜਾਪਦੀ ਜੇ।
ਆਹ ਹਰਪ੍ਰੀਤ ਜੀ, ਅੱਜ ਸਵੇਰੇ ਸੂਈ ਆ ਵੈੜ ਤੇ ਪਲੂਨ ਨੇ 28 ਕਿਲੋ ਦੁੱਧ ਕੱਢਿਆ ਜੀ।
ਠੀਕ ਆ। ਅੱਛਾ, ਪਹਿਲੇ।
ਪਲੂਨ ਹਾਂਜੀ, ਪਹਿਲਾਂ ਨੂੰ ਦਿੱਤੀ ਵੀ ਮੈਂ ਹੀ ਆ ਜੀ।
ਅੱਛਾ
ਆਪਦੇ ਹੱਥੀਂ ਵੈੜ ਵੇਚੀ ਪਿਛਲੇ ਸਾਲ ਤੇ 28 ਕਿਲੋ, 27 ਕਿਲੋ, 28 27 28 27 ਇੱਥੇ ਰਹੀ ਹੈ।
ਅੱਛਾ ਅੱਛਾ,
ਇੰਨੀ ਦੁੱਧ ਹੀ ਰਹੀ ਇਹਦੀ।
ਠੀਕ ਆ।
ਤੇ ਇਹ ਨਾ ਅਸਲ 'ਚ ਵੈੜ ਆਈ ਆਪਣੇ ਕੋਲ ਕੱਲ ਸਵੇਰੇ ਤੇ ਥੋੜਾ ਜਿਹਾ ਉਧਰ ਕੇ ਜਿਹਾ ਮੰਨ ਗਏ ਤੇ 4 5 7 ਦਿਨ, ਹਫ਼ਤਾ ਕੁ ਪਹਿਲਾਂ ਵੈੜ ਆਪਣੇ ਕੋਲ ਸੂ ਪਈ ਅਸਲ 'ਚ।
ਅੱਛਾ, ਠੀਕ ਹੈ। ਅੱਛਾ, ਠੀਕ, ਮਤਲਬ 5-7 ਦਿਨ ਪਹਿਲਾਂ ਸੂਪੇ।
ਹਾਂਜੀ, 5-7 ਦਿਨ ਪਹਿਲਾਂ ਸੂ ਪਈ ਹੈ ਤੇ ਵੱਛਾ ਇਹਨਾਂ ਦਿੱਤਾ ਹੈ।
ਠੀਕ। ਵੱਛਾ ਬੜਾ ਖੂਬਸੂਰਤ ਆ, ਵੱਛਾ ਵੀ ਇੱਕ ਚੰਗੇ ਟੀਕੇ ਦਾ ਵਾ।
ਤੇ ਟੀਕੇ ਤੇ ਸਾਰੇ ਮਤਲਬ ਜਿਹੜੇ ਹਰਪ੍ਰੀਤ ਜੀ ਇਹ ਟੀਕੇ ਆਪਾਂ ਸ਼ੈੱਡ 'ਚ ਵੈੜਾਂ ਲਈਆਂ ਤੇ ਭਰੇ ਤੇ ਉਹਨਾਂ ਚਲੋ ਸੈਕਸਡ ਸੀਮਨ ਸੀ, ਪਰਮਾਤਮਾ ਹੀ ਦੇਣੇ ਬਾਕੀ।
ਹਾਂਜੀ, ਠੀਕ ਆ।
ਹਾਂਜੀ,
ਬਾਕੀ ਚਲੋ ਵੱਛੇ ਵੀ ਆਉਣੇ ਹੀ ਆ, ਵੱਛੀਆਂ ਵੀ ਆਉਣੀਆਂ ਹੀ ਆ, ਪਰ ਖੂਬਸੂਰਤ ਬੜਾ ਵਾ। ਪਰ ਜੇ ਗਾਂ ਆਪਣੇ ਪੂਰੇ ਦਿਨਾਂ ਤੇ ਸੂੰਦੀ ਤੇ ਵੱਛਾ ਪੂਰਾ ਪਲਿਆ ਹੋਣਾ ਸੀ।
ਇਹ ਹੌਟ ਸਟਾਰ ਦੀ ਉਹਨਾਂ ਦੱਸਿਆ ਸੀ ਤੇ ਕਿਉਂਕਿ ਆਪਾਂ ਕਨਫਰਮ ਨਹੀਂ ਕੀਤੀ ਕਦੋਂ ਵੀ, ਤੇ ਇੱਕ ਸਨੋਮੈਨ ਦਾ ਟੀਕਾ ਭਰਿਆ ਸੀ ਇਹਨੂੰ।
ਅੱਛਾ, ਠੀਕ ਆ। ਅੱਛਾ,
ਤੇ ਚਲੋ ਜਿੱਦਾਂ ਅੱਗੇ ਪ੍ਰਮਾਤਮਾ ਨੂੰ ਮਨਜ਼ੂਰ ਹੈ।
ਚਲੋ ਖੋਲੋ ਹਾਂ ਫਿਰ ਤੋਰੀਏ। ਤੇ ਉਤਰ ਕੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਲਓ ਜੀ, ਦੁੱਧ ਕਰਮਾਂ ਦੀ ਹਰਪ੍ਰੀਤ ਜੀ ਜ਼ਿਆਦਾ ਨਹੀਂ ਤੇ ਆਪਾਂ ਮਤਲਬ 30 ਤੋਂ ਹੇਠ ਗੇੜ ਦੇ ਵਿੱਚ ਦੁੱਧ ਵਧੀਆ ਚ ਪਾ ਦੂਗੀ, 30 ਦੇ ਲਮਸਮ, ਕਿਉਂਕਿ 28 ਕਿਲੋ ਪਲੂਨ ਨੇ ਦੁੱਧ ਭਰਿਆ।
30 ਦੇ ਲਾਗੇ ਬੰਨੇ। ਠੀਕ ਆ।
ਬਾਕੀ ਚੋਣ ਚੂਣ ਬਹੁਤ ਜ਼ਿਆਦਾ ਖਰੀ ਹੈ,
ਬਾਕੀ ਇਹ ਆ ਵੀ ਪਸ਼ੂ ਵੇਖ ਕੇ ਇੱਕ ਵਾਰੀ ਮਨ ਖੁਸ਼ ਹੁੰਦਾ ਵਾ। ਸਾਰੇ ਚੰਗੇ ਰਿਕਾਰਡ ਵਾਲੇ ਪਸ਼ੂ ਆ ਜਿਹੜੇ, ਚੰਗੇ ਵੱਡੇ ਸਟਰਕਚਰ ਵਾਲੀ ਆ, ਕੱਦ ਕਾਠ ਬੇਲ ਚੰਗੀ ਆ। ਬਾਕੀ ਜਿਸ ਤਰ੍ਹਾਂ ਆਪਾਂ ਨੂੰ ਵੀਰ ਨੇ ਗੱਲ ਦੱਸੀ ਆ ਵੀ 5-7 ਦਿਨ ਜਿਹੜੀ ਪਹਿਲਾਂ ਸੂਪੀ ਆ।
ਠੰਡੀ ਠੁੰਡੀ ਬਹੁਤ ਜ਼ਿਆਦਾ ਸਾਫ ਹੈ।
ਲੈ ਜਾਓ ਇੱਕ ਵਾਰੀ ਸਿੱਧੀ ਲੈ ਜਾਓ। ਬਾਕੀ ਫਿਰ ਵੀ ਥੱਲਿਓਂ ਚੰਗੀ ਬਣ ਗਈ ਆ। ਲੈ ਜਾਓ ਜੀ। ਆਹ ਦੇਖ ਸਕਦੇ ਜੀ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਇੱਕ ਮਿੰਟ ਰੋਕਿਓ ਵੀਰ ਜੀ। ਆਹ ਦੇਖ ਸਕਦੇ ਮਿਲਕ ਵੇਨ ਵੀ ਤੇ ਥਣਾ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ ਵਾ। ਲੈ ਜਾਓ।
ਬਾਕੀ ਹੱਥੀ ਚਵਾਈ ਵਾਲਾ ਥਣ ਬਹੁਤ ਸੋਹਣਾ,
ਠੀਕ ਹੈ, ਭਾਵੇਂ ਕੋਈ ਮਸ਼ੀਨ ਨਾਲ ਚਵਾਈ ਕਰ ਲੇ ਤੇ ਭਾਵੇਂ ਕੋਈ ਚੋਲੇ ਹੱਥ ਨਾਲ।
ਭਾਵੇਂ ਮਸ਼ੀਨ ਨਾਲ ਕੋਈ ਚੋਲੇ ਤੇ ਭਾਵੇਂ ਕੋਈ ਹੱਥ ਨਾਲ, ਥਣ ਪੂਰਾ ਸੋਹਣਾ,
ਠੀਕ ਠੀਕ ਹੈ ਜੀ।
ਜਿੱਥੇ ਮਰਜ਼ੀ ਕੋਈ ਬਹਿ ਜਾਏ।
ਚਲੋ ਲੈ ਜਾਓ ਫਿਰ। ਬਾਕੀ ਖੜੇ ਕੋਈ ਸਾਂਭ ਵਾਲਾ ਗਾੜੀ ਹੁਣ ਦਿਨ ਵੀ ਜਿਹੜੇ ਦੁੱਧ ਵਾਲੇ ਆ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਹਰਪ੍ਰੀਤ ਜੀ ਜਿਹੜੀਆਂ ਮੈਡਮ ਹਾਂ ਬਾਹਰ 1.5 ਲੱਖ ਰੁਪਈਆ ਮੁੱਲ ਹੋਣ ਡਿਆ।
ਕੱਦ ਦੇ ਉਤਰਾਂ ਵੈਸੇ ਤੁਹਾਡੇ ਜਿੱਡਾ ਹੀ ਆਉਂਦੇ ਆ। ਕਰੀ ਲਾਗੇ ਖਲੋ ਕੇ ਦਿਖਾ ਦਿਓ ਪੂਰਾ।
ਲਓ ਜੀ,
ਆਹ ਦੇਖ ਸਕਦੇ ਜੀ, ਆਹ ਦੇਖ ਸਕਦੇ ਆਪਾਂ ਵੀਰ ਦੀ ਹਾਈਟ ਤੋਂ ਜਿਹੜਾ ਕੱਦ ਦਾ ਅੰਦਾਜ਼ਾ ਲਾ ਸਕਦੇ, ਕੱਦ ਵੀ ਚੰਗਾ ਵਾ। ਕਿੰਨਾ ਫਿਰ ਮੁੱਲ ਜਾਇਜ਼ ਜਿਹਾ ਇਹਦਾ ਰੱਖੀਏ?
ਮੁੱਲ ਹਰਪ੍ਰੀਤ ਜੀ ਅਸੀਂ ਵੜਾਂ ਦਾ ਬਾਹਰ 1.5-1.5 ਲੱਖ ਰੁਪਈਆ ਲੋਕ ਕਰੀ ਜਾਂਦੇ ਆ, ਪਰ ਆਪਾਂ ਉਹੋ ਜਿਹਾ ਕੰਮ ਨਹੀਂ ਕਰਾਂਗੇ।
ਹਾਂਜੀ,
ਪਹਿਲੀ ਵਾਰੀ ਤੁਸੀਂ ਆਏ ਤਾਂ ਪਹਿਲੀ ਵਾਰੀ ਚੈਨਲ ਨਾਲ ਜੁੜਨ ਲੱਗੇ ਆ।
ਠੀਕ ਹੈ।
ਮੁੱਲ ਕਰਾਂਗੇ ਤਾਂ 1.25 ਲੱਖ।
1.25 ਲੱਖ
ਠੀਕ ਹੈ ਜੀ, ਤੇ 1,20,000 ਦੇ ਦਈਏ।
ਕਰ ਦਈਏ ਮਾਨਤਾਨ ਵਿੱਚ ਹੋਰ
ਕਿੰਨਾ ਕਰੀਏ ਦੱਸੋ, ਜਿੱਥੋਂ ਆਖੋਗੇ ਅੱਜ 15 ਹੀ ਦੇ ਦਈਏ।
ਆਪ ਹੀ ਕਰ ਦਿਓ। ਇੱਕੋ ਗੱਲ ਕਰ ਦਈਏ ਫਿਰ, ਬਾਰ ਬਾਰ ਨਾ ਵਾਰੀਆਂ ਲਾਈਏ।
ਹਾਂਜੀ ਹਾਂਜੀ,
ਪੂਰੇ ਲੱਖ ਦੀ ਦੇ ਦਈਏ, ਨਾ ਵੱਧ ਨਾ ਘੱਟ।
ਆਪਾਂ ਜ਼ਿਆਦਾ ਨਹੀਂ, ਇੱਕ ਪੰਜ ਦੀ ਦੇ ਦਾਂਗੇ।
ਨਹੀਂ ਨਹੀਂ, ਇੰਨੀ ਕੁ ਤਾਂ ਚਲੋ ਸਾਡੀ ਮੰਨੋ, ਪੂਰੇ 1 ਲੱਖ ਦੀ ਦਈਏ ਆਪਾਂ।
ਚਲੋ ਜਿੱਦਾਂ ਔਨ the ਸਪੋਰਟ ਜਿੱਦਾਂ ਹੋਊਗਾ ਵੀ ਆਪਾਂ ਕਰ ਲਾਂਗੇ। ਬਾਕੀ ਜਿਹੜਾ ਵੀਰ ਫੋਨ ਲਾਊਗਾ ਵੈੜ ਦੇ ਕੇ ਤੋਰਾਂਗੇ, ਖਾਲੀ ਨਹੀਂ ਮੋੜਾਂਗੇ।
ਅੱਛਾ, ਮਤਲਬ ਖਾਲੀ ਨਹੀਂ ਮੋੜਨਾ ਕਿ ਫੋਨ ਕੋਈ ਲਾਵੇ ਜ਼ਰੂਰ, ਤੇ ਬਾਕੀ ਕੋਈ ਵੈੜਾਂ ਦੇ ਹਿਸਾਬ ਨਾਲ ਮੁੱਲ ਲਾਵੇ, ਤੇ ਤੁਸੀਂ ਵੀ ਜਿਹੜਾ ਖਾਲੀ ਨਹੀਂ ਮੋੜਨਾ।
ਹਾਂਜੀ ਹਾਂਜੀ, ਬਾਕੀ ਫੋਨ ਤੇ ਨਹੀਂ ਇੱਥੇ ਖਲੋ ਕੇ ਕੋਈ ਮੁੱਲ ਲਾਵੇ, ਕੋਈ ਬੰਦਾ ਨਿਰਾਸ਼ ਹੋ ਕੇ ਨਹੀਂ ਜਾਊਗਾ ਵੀ ਡੰਗਰ ਗਲਤ ਨਿਕਲਿਆ ਕੋਈ।
ਠੀਕ ਆ, ਠੀਕ ਆ ਜੀ, ਠੀਕ ਆ। ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਆ, ਬਹੁਤ ਹੀ ਖੂਬਸੂਰਤ ਜੀ ਵੈੜ ਆ ਜਿਹੜੀ ਇਹ ਵਾਲੀ, ਤਿਆਰੀ ਜੀ ਆ, ਬਸ ਇਹਨੇ ਛੇਤੀ ਸੂ ਪੈਣਾ ਹੁਣ।
ਹਾਂਜੀ ਹਾਂਜੀ, ਇੱਕ ਦੋ ਦਿਨਾਂ ਹੀ ਖੇੜਿਆ ਜੀ ਬਸ। ਇਹ ਵੀ ਆਪਣੇ ਕੋਲ ਮਤਲਬ ਕੱਲ੍ਹ ਹੀ ਆਈ ਆ।
ਹਾਂ, ਦੇਖ ਸਕਦੇ ਥਣ ਇਹਦੇ ਲਾਗੇ ਤੋਂ ਕੁਛ ਕੁਛ ਭਲਾਂ ਇਹਦੇ ਪੈ ਗਈਆਂ ਵਾ। ਸੂਆ ਕਿੰਨਵਾਂ ਵੀਰ ਜੀ ਇਹਦਾ?
ਇਹ ਦੂਜਾ ਸੂਆ ਵੀਰੇ ਸੂੰਦੀ ਜੀ।
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹਨੇ ਦੁੱਧ ਪਲੂਣ ਨੇ 20 ਕਿਲੋ ਦੁੱਧ ਕੱਢਿਆ ਜੀ, ਤੇ ਯਾਰ ਕਿ 23 24 ਦੇ 25 ਵੀ ਦੇ ਜੇ, ਚੰਗੀ ਸੇਵਾ ਵਾਲਾ ਕਰ ਲਿਓ, ਜਿੰਨਾ ਵੱਧ ਜਿੰਨਾ ਮਰਜ਼ੀ ਚੋਲੇ।
ਅੱਛਾ,
ਬਾਕੀ ਦੁੱਧ ਸੇਵਾ ਦਾ ਜਿਹੜਾ ਮਰਜ਼ੀ ਚ ਪਾਈ ਜਾਵੇ, ਜਿੰਨਾ ਮਰਜ਼ੀ ਚੋਈ ਜਾਵੇ, ਠੀਕ ਹੈ ਕਿ ਨਹੀਂ?
ਤੋਰੋ ਹਾਂ ਫਿਰ ਇੱਕ ਵਾਰੀ ਨਾ। ਬਾਕੀ ਆਪਣਾ ਵੀਰ ਨਾਲ ਪ੍ਰੇਮ ਹੋਣ ਕਰਕੇ ਜਿਹੜਾ ਅੱਜ ਵੀਰ ਨੇ ਸਾਨੂੰ ਖਿੱਚ ਕੇ ਲਿਆਂਦਾ ਵਾ ਇੱਥੇ।
ਬਾਕੀ ਮੂੰਹ ਮਾਂ ਦੀ ਬਹੁਤ ਜ਼ਿਆਦਾ ਸੋਹਣੀ
ਤੇ ਬੜੀ ਖੂਬਸੂਰਤ ਆ ਵੈੜ ਜਿਹੜੀ ਇਹ ਵਾਲੀ, ਅਲੱਗ ਜੀ ਵੈਰਾਈਟੀ ਆ। ਬਾਕੀ ਬੇਲ ਇਹਦੀ ਵੀ ਚੰਗੀ ਆ, ਕੱਦ ਕਾਠ ਪੱਖੋਂ ਵੀ ਚੰਗੀ ਆ, ਤੇ ਥੱਲਿਆਂ ਵੀ ਕਮਾਲ ਦੀ ਤਿਆਰ ਹੁੰਦੀ ਆ। ਅਜੇ ਸੂਣ ਤੱਕ ਇਹਨੇ ਢਿੱਲਾਂ ਢੁੱਲਾਂ ਸਭ ਕੱਢ ਜਾਣੀਆਂ। ਲੈ ਆਓ ਵੀਰ ਜੀ।
ਬਾਕੀ ਠੰਡੀ ਠੁੰਡੀ ਆ, ਕੋਈ ਇਹ ਨਹੀਂ ਵੀ ਲੱਤ ਛੜਾ ਵਾਲੀ ਨਹੀਂ ਆ, ਜਿੱਧਰ ਮਰਜ਼ੀ ਕੋ ਭੱਜਾ ਫਿਰੇ ਭਾਵੇਂ ਥੱਲੇ।
ਠੀਕ ਆ, ਆ ਜਾਓ, ਲੈ ਆਓ। ਬਾਕੀ ਕੱਦ ਕਾਠ ਬੇਲ ਜਿਹੜੀ ਸਾਰੀਆਂ ਦੀ ਚੰਗੀ ਆ, ਜਿਹੜੀਆਂ ਸਾਰੀਆਂ ਅੰਦਰ ਵੱਜੀਆਂ ਵਾ। ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ ਚੰਗੀਆਂ ਵੈੜਾਂ ਦੀ, ਤੇ ਅੱਜ ਉਹਨਾਂ ਵੀਰਾਂ ਦੀ ਡਿਮਾਂਡ ਤੇ ਖਾਸ ਤੌਰ ਤੇ ਵੀਰ ਨੇ ਜਿਹੜੀਆਂ ਵੈੜਾਂ ਲਿਆਂਦੀਆਂ ਵਾ। ਹਾਂ, ਦੇਖ ਸਕਦੇ ਜੀ। ਤੇ ਇਹਦਾ ਵੀਰ ਜੀ ਫਿਰ ਮੁੱਲ ਇਹੋ ਜਿਹਾ ਕਰ ਦਈਏ ਕਿ ਬਸ ਜਿਹੜਾ ਵਾ ਪਹਿਲੇ ਫੋਨ ਤੇ ਹੀ ਜਾਵੇ ਜਿਹੜੀ।
ਦੇ ਦਈਏ 75 ਦੀ ਇਹ ਵੀ।
75 ਚੋਂ ਕਰ ਦਈਏ ਛੋਟ ਛਾਟ।
ਕਿੰਨੇ ਦੇ ਦਈਏ ਦੱਸੋ?
ਕਰ ਦੋ ਜਾਇਜ਼ ਜਿਹਾ,
ਤਿੰਨ ਘੱਟ ਕਰ ਦਈਏ।
ਇੱਕੋ ਗੱਲ ਕਰ ਦਈਏ, ਪੂਰੇ 70 ਦੀ ਦੇ ਦਈਏ।
ਹਾਂਜੀ, ਚਲੋ 70 ਦੀ ਦੇ ਕੇ ਇਹਦੇ ਵਿੱਚੋਂ ਆਏਗਾ ਤਾਂ ਮਾਨਤਾਨ ਕਰ ਦਾਂਗੇ, ਜਿਹੜਾ ਜਿੱਥੇ ਵੀ ਆਖੂਗਾ।
ਕਰ ਦਿਓ ਮਾਨਤਾਨ, ਕੋਈ ਫੋਨ ਲਾਵੇ ਇੱਕ ਵਾਰੀ ਜ਼ਰੂਰ।
ਹਾਂਜੀ,
ਤੇ ਬਾਕੀ ਜਿਹੜਾ ਵਾ ਕੋਈ ਵੀਰ ਆਣ ਕੇ ਵੇਖੇ ਜ਼ਰੂਰ, ਸਾਰੀਆਂ ਪਸੰਦ ਆਉਣ ਵਾਲੀਆਂ ਵਾ ਜਿਹੜੀਆਂ। ਤੇ ਹੁਣ ਇੱਕ ਜਿਹੜੀ ਆਹ ਤੁਹਾਨੂੰ ਦਿਖਾਉਣੀ ਆ,
ਆਰਾਮ ਕਰ ਦੇ ਇਥੋਂ ਖਾ ਲਓ।
ਇਹ ਤੇ ਬਹੁਤ ਹੀ ਕਮਾਲ ਦੀ ਆ। ਬਾਕੀ ਵੀਰ ਦੇ ਹੁਣਾਂ ਦੇ ਪੂਰੇ ਬਰਾਬਰ ਤੇ ਆਉਂਦੀ ਆ। ਆ ਮਿਲਕ ਵੇਨ ਇਹਦੀ ਦੇਖ ਸਕਦੇ ਜੇ, ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਜਿਹੜਾ। ਸੂਆ ਕਿੰਨਵਾਂ ਵੀਰ ਜੀ ਇਹਦਾ?
ਇਹ ਦੂਜਾ ਸੂਆ ਸਹੀ, ਦੂਜਾ ਸੂਆ ਸੂਈ ਹੈ, ਕੰਨੀਆਂ ਦੇ ਦੰਦ ਪੁੱਟਣ ਦੇ।
ਠੀਕ, ਵੇਖਣ ਨੂੰ ਉਤਨਾ ਪਹਿਲਾਂ ਲੱਗਦੀ ਆ ਹਨਾ।
ਹਾਂਜੀ, ਪਰ ਹੈਗੇ ਦੂਜੇ ਨੇ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ 6-7 ਦਿਨ ਹੋ ਗਏ, 6 ਦਿਨ ਹੋ ਗਏ ਮੈਂ ਖਾਣਾ।
ਆਹ ਬੱਚਾ ਜੀ ਮਗਰ ਇਹਦੇ।
ਹਾਂਜੀ, ਬੱਚਾ ਇਹਦੇ ਮਗਰ।
ਤੇ ਇਹਦੇ ਕੋਲ ਹੁਣ ਮੌਕੇ ਤੇ ਦੁੱਧ ਕਿੰਨਾ ਤਿਆਰ ਜੇ?
ਇਸ ਟਾਈਮ ਇਹ ਥੱਲੇ 20 ਕਿਲੋ ਨੈਟ ਜਿਹੜਾ ਤਿਆਰ ਆ, 18 ਕਿਲੋ ਕਹਿ ਕੇ ਦਵਾਂਗੇ ਆਪਾਂ, ਜਿਹੜਾ ਮਰਜ਼ੀ ਲੈ ਲੇ।
ਅੱਛਾ, ਤੇ ਇਹ ਕਿੰਨਾ ਚਵਾਈ ਜਾਊਗੀ ਦੁੱਧ?
ਇਹ ਦੁੱਧ 24-25 ਕਿਲੋ ਵਧੀਆ, ਕਿਉਂਕਿ 22-23 ਕਿਲੋ ਪਹਿਲਾਂ ਨੇ ਕੱਢਿਆ ਹੋਇਆ ਨੇ।
ਠੀਕ ਆ,
ਹਾਂਜੀ, ਇਹ ਚੰਗੇ ਸ਼ੈੱਡ ਦੀਆਂ ਵਹਿੜਾਂ, ਮਤਲਬ ਲੋਕਲ ਗਾਂ ਨਹੀਂ ਕਿਤੋਂ ਵੀ ਲਈ।
ਇਹ ਜਿਹੜੀ ਆ ਚੰਗੇ ਰਿਕਾਰਡ ਵਾਲੀ ਆ। ਆਪੇ ਜਿਹੜੇ ਵੀਰਾਂ ਨੂੰ ਸਮਝਿਆ, ਸਾਨੂੰ ਤੇ ਬਹੁਤਾ ਦੱਸਣ ਦੀ ਲੋੜ ਨਹੀਂ ਆ।
ਹਾਂ, ਇਹ ਨਾਰਮਲ ਸੂਤ ਬਾਅਦ ਹੀ ਆਈ ਹੈ।
ਚਲੋ ਫਿਰ ਤੋਰ ਦੋ ਇੰਨਾ ਹੀ। ਬਾਕੀ ਜਿਹੜੇ ਵੀਰਾਂ ਨੇ ਪਰਖਿਆ ਉਹਨਾਂ ਆਪੇ ਸਮਝ ਲੈਣਾ ਵਾ। ਨਿੱਗਰ ਹਵਾਨੇ ਦੀ ਆ ਜਿਹੜੀ, ਤੇ ਬਹੁਤੇ ਬਹੁਤੇ ਵੀਰਾਂ ਦੀ ਡਿਮਾਂਡ ਵੀ ਹੁੰਦੀ ਆ ਇਹਨਾਂ ਦਿਨਾਂ 'ਚ ਜਿਹੜੀ ਨਿੱਗਰ ਹਵਾਨੇ ਦੀ। ਬਿਲਕੁਲ ਫਿਕਸ ਹਵਾਨਾ ਵਾ।
ਲੈ ਜਾਓ ਜੀ।
ਬਾਕੀ ਫੇਸ ਫੂਸ ਵੀ ਬਹੁਤ ਜ਼ਿਆਦਾ ਸੋਹਣੀ।
ਆਹ ਦੇਖ ਸਕਦੇ, ਬਾਕੀ ਚੰਗੇ ਕੱਦ ਕਾਠ 'ਚ ਆ, ਕੱਦ ਕਾਠ ਪੱਖੋਂ ਪੂਰੀ ਜਵਾਨ ਹੈ, ਕਾਰਾ ਜਿਹਾ ਸਰੀਰ ਆ ਜਿਹੜਾ ਇਹਦਾ। ਲੈ ਜਾਓ ਜੀ।
ਇਹ 10 ਸੂਏ ਪੀ ਕੇ ਵੀ ਇਹਨਾਂ ਦਾ ਲੇਵਾ ਰਹੂ ਇਦਾਂ ਹੀ।
ਬਾਕੀ ਇਹੋ ਜਿਹੀਆਂ ਗਾਵਾਂ ਜਿਹੜੀਆਂ ਵਾ, ਇਹਨਾਂ ਨੂੰ 10-10 ਸੂਏ ਚੋਇਆਂ ਵੀ ਜਿਹੜਾ ਵਾ ਕੋਈ ਇੱਡਾ ਫਰਕ ਨਹੀਂ ਪੈਂਦਾ ਹਵਾਨੇ ਨੂੰ, ਕਿਉਂਕਿ ਇਹਨਾਂ ਦੇ ਹਵਾਨੇ ਜਿਹੜੇ ਇਹੋ ਜਿਹੇ ਰਹਿੰਦੇ ਆ, ਖਾੜੀ ਹੋਵੇ ਕੋਈ ਸਾਂਭ ਕਰਨ ਵਾਲਾ।
ਬਾਕੀ ਦੁੱਧ ਜਿੰਨਾ ਮਰਜ਼ੀ ਚੋਲੇ, ਇਹ ਵਾਧੇ ਬੰਦੀ ਵਾਲੀਆਂ ਵਹਿੜਾਂ ਸਾਰੀਆਂ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਇਹਦਾ ਵੀਰ ਜੀ ਫਿਰ ਮੁੱਲ ਜਿਹੜਾ ਜਾਇਜ਼ ਜਿਹਾ ਕਰੀਏ ਕਿ ਇਹ ਵੀ ਪਹਿਲੇ ਫੋਨ ਤੇ ਹੀ ਜਾਵੇ ਜਿਹੜੀ।
ਆਹ ਮੁੱਲ ਆਪਾਂ ਜਾਇਜ਼ ਜਾਇਜ਼ ਹੀ ਕਰਾਂਗੇ ਵੀ ਜਿਹੜੇ ਮਤਲਬ ਸੂਦੀਆਂ ਜਾਣ ਬਸ, ਤੇ ਗਾਂ ਫੇਰ ਛੇਤੀ ਆਉਣ ਤੇ ਛੇਤੀ ਨਵੀਆਂ ਆ ਜਾਣ।
ਠੀਕ ਆ। ਹਾਂਜੀ ਹਾਂਜੀ।
ਠੀਕ ਹੈ ਜੀ। ਇਹਦਾ ਮੁੱਲ ਆਪਾਂ ਕਰਦੇ 85,000 ਰੁਪਈਆ, 80,000 ਦੀ ਵੈਟ ਦੇ ਦਿਆਂਗੇ।
85,000 ਛੋਟ ਕਰ ਦਈਏ ਵਿੱਚੋਂ,
2000 ਛੱਡ ਦਈਏ।
ਦੋ ਨਾ ਛੱਡੀਏ, ਪੰਜ ਹੀ ਛੱਡੀਏ ਪੂਰਾ।
ਕਿੰਨੇ ਰਹਿ ਗਏ ਮਗਰ? 75, 75।
75,
ਚਲੋ ਠੀਕ ਹੈ ਜੀ, ਜਿੱਦਾਂ ਕਹਤਾ ਜੀ 75 ਪੂਰੇ ਦੇ ਦਾਂਗੇ।
ਪੂਰੇ 75 ਦੀ ਦੇ ਦੀ। ਬਾਕੀ ਇਹ ਆ ਵੀ
ਬਾਕੀ ਬਾਹਰੋਂ ਇੰਨੇ ਦੀ ਆਪ ਲੈ ਲਈਦੀ ਹੈ ਜਿੱਡੀ ਵੈੜ ਆ, ਜਿੱਡਾ ਕੱਦ ਆ।
ਠੀਕ ਆ, ਤੇ ਬਾਕੀ ਕੋਈ ਫੋਨ ਲਾਵੇ ਮੌਕੇ ਤੇ ਮਾਨਤਾਨ ਹੋਰ ਹੋ ਜਾਊਗਾ।
ਬਿਲਕੁਲ ਹਨਾ, ਹਵਾਨਾ ਪੱਥਰ ਆ ਸਾਰਾ ਦੁੱਧ ਵਾਲਾ।
ਆਹ ਤੇ ਬਿਲਕੁਲ ਨਿੱਗਰ ਹਵਾਨਾ ਵਾ ਜਿਹੜਾ, ਬਿਲਕੁਲ ਐ ਫਿਕਸ ਹਵਾਨਾ ਜਿਹੜਾ।
ਆਈ ਲੋ, ਬਾਕੀ ਨਾੜਾਂ ਬਰੀਕ ਬਰੀਕ ਸਾਰੀਆਂ ਦੀਦੀਆਂ ਇਹਦੀਆਂ ਲੇਵੇ ਦੇ ਉੱਤੇ।
ਠੀਕ ਹੈ ਜੀ। ਹਾਂ, ਚਿਹਰਾ ਵੀ ਇਹਦਾ ਦੇਖ ਸਕਦੇ ਹਾਂ, ਬੜਾ ਖੂਬਸੂਰਤ ਹੈ। ਤੇ ਹੁਣ ਆ ਗਈ ਆਪਣੇ ਕੋਲ ਚੌਥੇ ਨੰਬਰ ਤੇ। ਇਹ ਵੀ ਬਹੁਤੇ ਕਮਾਲ ਦੀ ਜਿਹੜੀ ਵੈੜ ਆ, ਸਾਰੀਆਂ ਚੰਗੀ ਜਗ੍ਹਾ ਤੋਂ ਆਈਆਂ ਵਾ ਜਿਹੜੀਆਂ, ਤੇ ਗਾਂ ਵੀ ਚੰਗੀ ਜਗ੍ਹਾ ਤੇ ਹੀ ਜਾਣੀਆਂ ਵਾ। ਇਹ ਕਿੰਨੇ ਕੁ ਦੁੱਧ ਵਾਲੀ ਆ ਵੀਰ ਜੀ?
ਇਹ ਹਰਪ੍ਰੀਤ ਜੀ ਨੇ 24-25 ਕਿਲੋ ਦੁੱਧ ਪਹਿਲਾਂ ਨੇ ਭਰਿਆ ਜੀ।
ਅੱਛਾ
ਹਾਂਜੀ, ਇਹ ਵੀ ਚੰਗੇ ਸ਼ੈੱਡ ਦੀ ਵੈੜ ਆ ਜੀ ਤੇ ਦੂਜੇ ਸੂਏ ਸੂਣ ਵਾਲੀ ਆ। ਇਹਦੇ ਦਿਨ ਹਜੇ ਮੰਨ ਲਓ ਹਫਤਾ 10 ਦਿਨ ਪਏ ਆ ਜੀ, ਜਿਹੜੇ ਪਏ ਸਹੀ ਦਿਨਾਂ ਦੇ ਦਿਨ ਲਿਖੇ ਜਿਹੜੇ ਹਫਤੇ 10 ਦਿਨਾਂ ਦੀ ਖੇਡ ਆ ਸਾਰੀ ਇਹ।
ਅੱਛਾ। ਤੇ ਇਹ ਕਿੰਨਾ ਦੁੱਧ ਚਵਾ ਜਾਊਗੀ?
ਦੁੱਧ ਐਰਕੀ ਇਹ ਵੀ ਮਤਲਬ 25 ਦੇ ਜੇ 26 ਦੇ ਜੇ, ਗਾਂ ਆਪਦੀ ਸੇਵਾ ਨਾਲ ਅਗਲਾ ਜਿੰਨਾ ਮਰਜ਼ੀ ਚੋਲੇ।
ਅੱਛਾ, ਤੋਰੀਏ ਫਿਰ ਇਹਨਾਂ ਵੀ ਇੱਕ ਵਾਰੀ।
ਹਾਂਜੀ, ਲਓ ਜੀ। ਬਾਕੀ ਵੈੜ ਪੂਰੀ ਵੱਡੀ ਹੈ, ਨਿੱਗਰ ਆ,
ਆਹ ਦੇਖ ਸਕਦੇ ਜੀ, ਪੂਰੇ ਕਮਾਲ ਦੀ ਵੈੜ ਹੈ।
ਮੂੰਹ ਮਾਰੀ ਬਹੁਤ ਜ਼ਿਆਦਾ ਸੋਹਣੀ,
ਛੋਟੇ ਛੋਟੇ ਕੰਨ ਆ ਜਿਹੜੇ ਇਹਦੇ ਤੇ, ਬਿਲਕੁਲ ਛੋਟਾ ਜਿਹਾ ਫੇਸ ਆ, ਰੰਗ ਰੂਪ ਦੀ ਪੂਰੀ ਪਿਆਰੀ।
ਬਾਕੀ ਢਾਂਚਾ ਢੂੰਚਾ ਬਹੁਤ ਸੋਹਣਾ,
ਅਜੇ ਹਵਾਨੇ 'ਚ ਢਿੱਲਾਂ ਜਿਹੜੀਆਂ ਕਾਫੀ ਆ, ਸੂਣ ਤੱਕ ਚੰਗੀ ਤਿਆਰ ਹੋਣੀ ਆ। ਆਜੋ ਲੈ ਆਓ ਜੀ।
ਠੰਡੀ ਠੰਡੀ ਬਹੁਤ ਜ਼ਿਆਦੀ ਹਾਂ, ਜਿੱਥੇ ਮਰਜ਼ੀ ਛੱਡ ਕੇ ਬਹਿ ਕੇ ਬੰਦਾ,
ਠੀਕ ਹੈ ਜੀ,
ਇੰਨੀ ਠੰਡੀ ਹੈ।
ਲੈ ਜਾਓ। ਬਾਕੀ ਇੱਕ ਮਿੰਟ ਰੋਕ ਦਿਓ, ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਤੁਹਾਨੂੰ ਦਿਖਾ ਦਈਏ। ਆਹ ਦੇਖ ਸਕਦੇ,
ਬਾਕੀ ਢਿੱਲ ਢੁੱਲ ਅਜੇ ਨਾਰਮਲੀ ਛੱਡਣੀ ਸ਼ੁਰੂ ਕੀਤੀ ਹੈ ਜੀ ਇਹਨੇ।
ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਚਲੋ ਲੈ ਜਾਓ ਜੀ।
ਬਾਕੀ ਹੈਗੀ ਵੀ ਪੂਰੀ ਐ ਗਾਜਰ ਨੂੰ ਸਿੱਧੀ ਉੱਤੋਂ ਤੱਕ, ਲੱਤਾਂ ਲੁੱਤਾਂ ਖੜਨੀ ਖੁੜਨੀ ਬਿਲਕੁਲ ਸਟੇਟ ਆ।
ਹਾਂਜੀ ਹਾਂਜੀ। ਨਿੱਗਰ ਆ ਗਾਵਾਂ ਜਿਹੜੀਆਂ ਕਿ ਸਿੱਧੀ ਆ ਜਿਹੜੀ ਇਹ ਵੀ। ਤੇ ਬਾਕੀ ਇਹਨੇ ਵੀ ਬਹੁਤਾ ਲਮਕਣਾ ਹਵਾਨਾ ਨਹੀਂ ਤਿਆਰ ਕਰਨਾ, ਇਹਨੇ ਵੀ ਫਿਕਸ ਜਿਹਾ ਹਵਾਨਾ ਜਿਹੜਾ ਤਿਆਰ ਕਰਨਾ ਵਾ।
ਤੇ ਇਹਦਾ ਫਿਰ ਮੁੱਲ?
ਇਹ ਦੇ ਦੀ ਇੱਕ ਪੰਜ ਦੀ ਹਰਪ੍ਰੀਤ ਜੀ।
ਨਹੀਂ, ਇੱਕ ਪੰਜ ਦੀ ਨਾ ਦਈਏ।
ਵੈੜ ਦਾ ਮੁੱਲ ਆ ਜੀ, ਵੈੜ ਛੋਟੀ ਥੋੜੀ, ਤੁਹਾਡੇ ਸਾਹਮਣੇ ਕਿੱਡੀਆਂ ਕਿੱਡੀਆਂ ਵੈੜਾਂ ਜੀ।
ਨਹੀਂ ਆ ਚਲੋ ਵੈੜਾਂ ਤੇ ਚੰਗੀਆਂ ਵਾ, ਪਰ ਕਹੋ ਮਾਨ ਤਾਨ ਸਾਡਾ ਤੇ ਕਰੋ।
ਹਾਂਜੀ, ਲੱਖ ਹੀ ਦੇ ਦਈਏ।
ਅੰਦਰ ਲਿਆਈਏ ਲੱਖਾਂ।
ਕਿੰਨੀ ਅੰਦਰ ਕਰਕੇ ਦੱਸ ਦਿਓ।
ਆਪ ਹੀ ਕਰ ਦੋ, ਕਿੰਨੀ ਕਰਦੇ ਜੇ।
3000 ਛੱਡ ਦਈਏ, ਪੰਜ ਛੱਡ ਦਈਏ।
ਤਿੰਨ ਨਾ ਛੱਡੀਏ, ਪੰਜ ਵੀ ਨਾ ਛੱਡੀਏ।
ਚਲੋ ਆਪਾਂ ਤੁਹਾਡੀ ਨਾ ਸਾਡੀ, ਆਏ ਗਏ ਦਾ ਮਾਨਤਾਨ ਸਿਰਫ ਉਹ ਜਿਹੜਾ 500 ਹਜ਼ਾਰ ਦਾ, 90,000 ਰੁਪਏ ਦੀ ਵੈੜ ਦੇ ਦਾਂਗੇ ਆਪਾਂ। ਠੀਕ ਹੈ ਜੀ, ਬਾਕੀ ਕੋਈ ਨਾਰਾਜ਼ ਹੋ ਕੇ ਨਾ ਜਾਊ।
ਚਲੋ ਠੀਕ ਹੈ, ਠੀਕ ਹੈ ਜੀ, ਠੀਕ ਹੈ।
ਵੈੜ ਵੇਖੋ ਪਹਿਲਾਂ, ਇਹ ਦੇਖੋ।
ਬਾਕੀ ਕੋਈ ਫੋਨ ਲਾਵੇ ਇੱਕ ਵਾਰੀ। ਆਹ ਦੇ ਸਕਦੇ ਢਿੱਲਾ ਹਵਾਨੇ ਜਿਹੜੀਆਂ ਨੇ।
ਇਹ ਹਿਸਾਬ ਨਾਲ ਹਰਪ੍ਰੀਤ ਜੀ ਸਹੀ ਮਾਇਨੇ ਕੋਈ ਬੰਦਾ 10-10 ਰੁਪਏ ਪੀ ਵੀ ਲਊ ਨਾ, ਤੇ ਵੈੜਾਂ ਹਮੇਸ਼ਾ ਰਹਿਣਗੀਆਂ ਇਦਾਂ ਦੀਆਂ ਇਦਾਂ ਹੀ, ਕੋਈ ਬਹਾਨੇ ਢਿੱਲੇ ਨਾ ਹੋਣਗੇ ਇਹਨਾਂ ਦੇ।
ਹਾਂਜੀ ਠੀਕ ਹੈ। ਤੇ ਹੁਣ ਇੱਕ ਚੀਜ਼ ਤੁਹਾਨੂੰ ਜਿਹੜੀ ਦਿਖਾਉਣੀ ਆ, ਇਹ ਉਹ ਤੋਂ ਵੀ ਕਮਾਲ ਦੀ ਆ ਜਿਹੜੀ ਟਾਈਮ ਜ਼ਰੂਰ ਖੜਦੀ ਆ ਇਹ ਹੱਲੇ। ਆਹ ਦੇ ਸਕਦੇ ਜੇ ਢਿੱਲਾ ਹਵਾਨੇ 'ਚ ਹੈ ਆ।
ਹਰਪ੍ਰੀਤ ਜੀ 27-28 ਕਿਲੋ ਦੁੱਧ ਭਰਿਆ ਇਹਨੇ ਪਹਿਲਾਂ ਨੇ ਵੀ।
ਫਾਰਮ ਵਾਲੀਆਂ ਵੈੜਾਂ ਵਾ ਜਿਹੜੀਆਂ ਤੁਹਾਨੂੰ ਦਿਖਾਉਂਦੇ ਆ।
ਹਾਂਜੀ, 27 ਤੋਂ 28 ਕਿਲੋ ਦੁੱਧ ਇਹਨੇ ਭਰਿਆ ਜੇ।
ਅੱਛਾ, 25 ਦਿਨ ਪਏ।
ਦਿਨ ਪਏ ਜੇ ਇਹਦੇ 25 ਦਿਨ ਪਏ ਪੂਰੇ ਦਿਨਾਂ ਦੇ ਵਿੱਚ।
ਤੇ ਇਹ ਕਿੰਨਾ ਦੁੱਧ ਚਵਾ ਐਰ ਕੀ ਕਿੰਨਾ ਚਵਾਈ?
ਇਹਨੇ 27-28 ਕਿਲੋ ਪਹਿਲਾਂ ਦਾ ਦੁੱਧ, ਦੂਜੇ ਸੂਏ ਸੂਣੀ ਏ।
ਅੱਛਾ,
ਉਹ ਕਰਮਾਂ ਵਾਲੀ ਜੀ, ਬਾਕੀ ਪਰਮਾਤਮਾ ਨੂੰ ਉਮਰ ਲੰਮੀ ਦੇਵੇ, 30 ਕਿਲੋ ਨੂੰ ਟੱਚ ਵਧੀਆ ਕਰ ਜੂਗੀ।
ਹਾਂਜੀ
ਚੰਗੀ ਸਾਂਭ ਵੀ ਕੋਈ ਕਰ ਲੈਂਦਾ ਤੇ ਸਾਂਭ ਦਾ ਉਹਨੂੰ ਮੁੱਲ ਮੋੜ ਜੀ ਤੀਹੋਂ ਬਾਹਰ ਵੀ ਵਧੀਆ ਜਾ ਸਕਦੀ ਹੈ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ,
ਹਾਂਜੀ ਲੈ ਆਇਓ।
ਬਾਕੀ ਮੂੰਹ ਮਾਰੀ ਬਹੁਤ ਸੋਹਣੀ ਹੈ।
ਆਹ ਦੇਖ ਸਕਦੇ ਜੀ। ਬਾਕੀ ਆਪਾਂ ਨੂੰ ਵੀਰ ਤੋਂ ਇਹ ਵੀ ਸਿੱਖਣਾ ਚਾਹੀਦਾ ਵਾ ਕਿ ਜੇ ਜਿਹੜੇ ਜਿੰਨੀ ਕੁ ਵੀਰ ਦੀ ਉਮਰ ਆ, ਇੰਨੇ ਕੁ 'ਚ ਵੀਰ ਦਾ ਬਹੁਤੇ ਵੀਰਾਂ ਦਾ ਧਿਆਨ ਜਿਹੜਾ ਬਾਹਰ ਜਾਣ ਵੱਲ ਹੁੰਦਾ ਵਾ, ਤੇ ਇੱਥੇ ਆਪਣਾ ਚੰਗਾ ਕੰਮ ਜਿਹੜਾ ਤਿਆਰ ਕੀਤਾ, ਪਸ਼ੂਆਂ ਵੱਲ ਧਿਆਨ ਆ, ਤੇ ਚੰਗੇ ਪਸ਼ੂ ਜਿਹੜਾ ਵੀਰ ਨੇ ਹਮੇਸ਼ਾ ਲਿਆਉਣੇ ਹੁੰਦੇ ਆ। ਇਹ ਵੀ ਚੀਜ਼ ਆਪਾਂ ਨੂੰ ਜਿਹੜੀ ਸਿੱਖਣੀ ਚਾਹੀਦੀ ਆ।
ਇੱਧਰ ਦੇਖੋ, ਬਿਲਕੁਲ ਸਟੇਟ, ਲੱਤਾਂ ਤੋਂ ਵੀ ਸਿੱਧੀ ਆ, ਖੜਨੀ ਖੁੜਨੀ ਪੂਰੀ ਸਿੱਧੀ ਆ ਵੈੜ ਦੀ।
ਇਹ ਵੀ ਸਿੱਧੀ ਹੈ ਜਿਹੜੀ। ਆਹ ਦੇਖ ਸਕਦੇ ਜੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ, ਹਵਾਨੇ ਤੇ ਦੋਵਾਂ ਪਾਸੇ ਨਾੜਾਂ ਚੰਗੀਆਂ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਲੈ ਜਾ ਵੀਰ ਜੀ।
ਬਾਕੀ ਵੈੜ ਪੂਰੀ ਵੱਡੀ, ਸਾਰੀਆਂ ਵੈੜਾਂ ਸਿਰ ਕੱਢਵੀਆਂ।
ਕੱਦ ਕਾਠ ਪੱਖੋਂ ਜਿੰਨੀਆਂ ਵੀ ਤੁਹਾਨੂੰ ਹੁਣ ਤੱਕ ਦਿਖਾਈਆਂ ਵਾ, ਸਾਰੀਆਂ ਹੀ ਪੂਰੀਆਂ ਚੰਗੀਆਂ ਵਾ। ਬਾਕੀ ਤੁਹਾਨੂੰ ਹਜੇ ਥੋੜ੍ਹੀਆਂ ਨੋਰਮਲ ਵੀ ਤੁਹਾਨੂੰ ਜਿਹੜੀਆਂ ਲੋਕਲ ਜਿਹੜੀਆਂ ਉਹ ਵੀ ਤੁਹਾਨੂੰ ਦਿਖਾਵਾਂਗੇ। ਹਰ ਵੀਰ ਦੀ ਵੈਰਾਈਟੀ ਜਿਹੜੀ ਹਰ ਵੀਰ ਦੀ ਡਿਮਾਂਡ ਪੂਰੀ ਕਰਨੀ ਹੈ ਅੱਜ।
ਬਾਕੀ ਆਪਣੇ ਕੋਲ ਹਰਪ੍ਰੀਤ ਜੀ ਹਰ ਤਰ੍ਹਾਂ ਦਾ ਬੰਦਾ ਆਉਂਦਾ, ਹਰ ਤਰ੍ਹਾਂ ਦੇ ਜਾਨਵਰ ਆਉਂਦੇ ਆ।
ਬਾਕੀ ਕੋਈ ਵੀਰ ਆਵੇ ਜ਼ਰੂਰ, ਪਸ਼ੂ ਵੇਖ ਕੇ ਇੱਕ ਵਾਰੀ ਮਨ ਜ਼ਰੂਰ ਖੁਸ਼ ਹੋਊਗਾ, ਕੋਈ ਨਾਰਾਜ਼ ਨਹੀਂ ਹੋ ਕੇ ਜਾਂਦਾ ਵੀ ਫੇਰਾ ਪੈ ਗਿਆ ਜਿਹੜਾ।
ਇਹ ਦੇਖੋ, ਪੂਰੀ ਠੰਡੀ ਕਰਮਾਂ ਵਾਲੀ, ਜਿੱਥੇ ਮਰਜ਼ੀ ਬੰਦਾ ਬਹਿ ਜੇ।
ਤੇ ਠੀਕ ਆ, ਇਹਦਾ ਫਿਰ ਮੁੱਲ
ਹਰਪ੍ਰੀਤ ਜੀ ਇਹਦਾ ਮੁੱਲ ਵੀ ਕਿੰਨਾ ਕਰਦੀ ਹੈ ਦੱਸੋ?
ਜਾਇਜ਼ ਜਿਹਾ ਕਰ ਦਈਏ
ਕਰ ਲਈਏ ਮੈਂ ਨਾ 1.25 ਲੱਖ ਹੀ ਕਰਦੀ ਇਹਦਾ ਵੀ।
ਕਿ ਕਰ ਦਈਏ ਵਿੱਚੋਂ?
ਕਿੰਨਾ ਕਰ ਦਈਏ ਦੱਸੋ? ਅੱਜ ਤੁਸੀਂ ਆਏ ਜੇ, ਤੁਹਾਡੇ ਕਹਿਣ ਤੇ ਕੋਈ ਬੰਦਾ ਖਾਲੀ ਨਹੀਂ ਮੁੜਨਾ ਚਾਹੀਦਾ।
ਇੱਕ 20 ਦੀ ਦੇ ਦਈਏ।
ਚਲੋ 1,17,000 ਦੀ ਵੈੜ ਦਵਾਂਗੇ, ਵਿੱਚੋਂ ਆਏ ਗਏ ਦਾ ਮਾਨਤਾਨ ਕਰ ਦਾਂਗੇ।
ਅੱਛਾ, ਠੀਕ ਹੈ।
ਕੁੱਲ ਮਿਲਾ ਕੇ ਸੰਧੂ, ਹਰਪ੍ਰੀਤ ਜੀ, ਇੱਕ 15 ਦੀ ਵੱਛੀ ਦੇ ਦਾਂਗੇ।
ਅੱਛਾ, ਇੱਕ 15 ਦੀ।
ਇੱਕ 15 ਦੀ ਦੇ ਦਾਂਗੇ।
ਠੀਕ ਹੈ ਜੀ, ਇੱਕ 15 ਦੀ ਜਿਹੜੀ ਕਹਿੰਦੇ ਕਿ ਦੇ ਦਿਆਂਗੇ। ਤੇ ਹੁਣ ਇੱਕ ਸਾਹੀਵਾਲ ਵੀ ਲਿਆਂਤੀ ਜੇ ਫਿਰ।
ਹਾਂਜੀ, ਸਾਹੀਵਾਲ। ਇਹ ਦੂਜੇ ਸੂਏ ਸੂੰਦੀ ਜੇ।
ਠੀਕ ਹੈ। ਇਹ ਦੂਸਰਾ ਸੂਆ ਹੈ।
ਹਾਂਜੀ, ਬਾਕੀ ਇੱਧਰ ਦੇਖੋ,
ਠੰਡੀ ਸੀਲ ਸਾਹੀਵਾਲ ਆ ਗਏ। ਆਹ ਦੇਖ ਸਕਦੇ ਜੀ, ਥੋੜੀ ਥੋੜੀ ਕਰੋਸ 'ਚ ਆ।
ਹਾਂਜੀ, ਬਾਕੀ ਨਾੜ ਨੂੜ ਬਹੁਤ ਸੋਹਣੀ।
ਠੀਕ ਆ। ਤੇ ਇਹ ਕਿੰਨਾ ਕੁ ਦੁੱਧ ਐਰਕੀ ਚਵਾ ਜੂਗੀ?
ਐਰ ਕੇ ਦੁੱਧ 20 ਕਿਲੋ ਟੱਚ ਕਰ ਦੇਣਾ ਵਧੀਆ, ਮਤਲਬ 17 18 ਕਿਲੋ ਪਲੂਣ ਨੇ ਦੁੱਧ ਭਰਿਆ।
ਤੋਰ ਦਈਏ ਫਿਰ ਇਹਨਾਂ ਨੂੰ। ਤੇ ਕੱਦ ਕਾਠ ਇਹਦਾ ਵੀ ਆਪਾਂ ਦੇਖ ਸਕਦੇ ਹਾਂ HF ਗਾਵਾਂ ਜਿੰਨਾ ਹੀ ਆ ਜਿਹੜਾ।
ਸੰਭੀ ਸੰਭਾਈ ਚੰਗੀ ਪਲੀ ਆ।
ਹਾਂਜੀ,
ਬਾਕੀ ਵਜਨ ਵੂਜਨ ਠੰਡੀ ਠੁੰਡੀ ਪੂਰੀ ਆ, ਬੇਲ ਬੂਲ ਦੀ ਸਪੈਸ਼ਲ ਲੰਮੀ ਆ।
ਬਾਕੀ ਬੇਲ ਇਹਦੀ ਆਪਾਂ ਜੇ ਵੇਖੀਏ ਗੌਰ ਨਾਲ ਤੇ ਉਹ ਵੀ ਕਾਫੀ ਨੋਰਮਲ ਗਾਵਾਂ ਨਾਲੋਂ ਲੰਮੀ ਆ। ਤੇ ਅਜੇ ਹਵਾਨਾ ਇਹਨੇ ਤਿਆਰ ਕਰਨਾ, ਜੇ ਕੋਈ ਹਫਤਾ 10 ਦਿਨ ਇਹਨੇ ਲੈ ਜਾਣੇ ਆ। ਬਾਕੀ ਇਹ ਵੀ ਇੰਨੇ ਚਿਰ ਚ ਕਿਸੇ ਵੀਰ ਨੂੰ ਸਾਂਭਣ ਦਾ ਮੌਕਾ ਮਿਲ ਜਾਣਾ ਵਾ।
ਡੱਕੀ ਮੜਾਇਆ ਹਲੋ, ਨਹੀਂ ਤਾਂ ਸਾਹੀਵਾਲ ਕਿਸੇ ਪਾਸਿਓਂ ਕਿਸੇ ਨੂੰ ਕਿਸੇ ਪਾਸੇ ਬਹਿ ਨਹੀਂ ਦਿੰਦੀ, ਇਹਦੇ ਜਿੱਧਰ ਮਰਜ਼ੀ ਖੜਾ ਰਵੇ ਬੰਦਾ।
ਠੀਕ ਆ, ਠੀਕ ਆ ਜੀ, ਇਹ ਚੀਜ਼ ਦਾ ਜਿਹੜਾ ਵਾਧਾ ਵਾ।
ਠੀਕ ਹੈ ਜੀ,
ਚਲੋ ਲੈ ਜਾਓ ਫਿਰ।
ਦੁੱਧ 20 ਕਿਲੋ ਵਧੀਆ ਭਰ ਜਾਣਾ ਇਹਨੇ, 20 ਦਿਨ ਪਏ ਆ
ਬਾਕੀ ਜਿਹੜੇ ਵੀਰ ਇਹੋ ਜਿਹੀਆਂ ਗਾਵਾਂ ਨੂੰ ਨਾ ਗਰਮੀ ਦੀ ਪਰਵਾਹ ਹੈ ਤੇ ਨਾ ਠੰਡ ਦੀ ਪਰਵਾਹ ਹੈ। ਤੇ ਅਗਾੜੀ ਮੌਸਮ ਵੀ ਸਾਰਾ ਜਿਹੜਾ ਵਾ ਗਾਵਾਂ ਦਾ ਹੀ ਹੁਣ ਆਉਣ ਦਿਆ ਵਾ।
ਇਹਨਾਂ ਦਾ ਹੀ ਆ ਗਾਂ ਜੀ।
ਤੇ ਜਾਇਜ਼ ਜੀ ਫਿਰ ਦਈਏ ਇਹ ਵੀ।
ਇਹਦਾ ਮੁੱਲ 75,000 ਕਰਦੇ ਆ, ਇਹ ਦੇ ਦਾਂਗੇ ਆਪਾਂ 70,000 ਦੀ।
70 ਦੀ।
ਹਾਂਜੀ, ਛੋਟ ਛਾਟ 2000 ਰੁਪਏ ਕਰ ਦਾਂਗੇ।
ਕੋਈ ਛੋਟ ਛਾਟ? ਦੋ ਨਾ ਕਰੀਏ, ਪੂਰਾ 5 ਕਰੀਏ, ਪੂਰੇ 65 ਦੀ ਦੇ ਦਈਏ ਵੀ।
ਹਾਂਜੀ, ਚਲੋ ਅੱਜ ਜਿੱਦਾਂ ਤੁਸੀਂ ਕਹੋਗੇ ਤੁਹਾਡੇ ਨਾਲ ਆ ਜੀ।
ਠੀਕ ਆ। ਤੇ ਬਾਕੀ ਇਹ ਆ ਵੀ ਜਿਹੜਾ ਕੋਈ ਵੀਰ ਫੋਨ, ਠੀਕ ਆ, ਠੀਕ ਆ, ਤੇ ਕੋਈ ਵੀਰ ਫੋਨ ਲਾਵੇ ਇੱਕ ਵਾਰੀ ਜ਼ਰੂਰ, ਮਾਣ ਤਾਨ ਫਿਰ ਵੀ ਮੌਕੇ ਤੇ ਸਾਰੀਆਂ ਦਾ ਹੀ ਜਿਹੜਾ ਹੋਊਗਾ, ਕਿਸੇ ਵੀ ਵੀਰ ਦੇ ਕੋਈ ਵੀ ਪਸੰਦ ਹੁੰਦੀ ਆ।
ਠੀਕ ਹੈ ਜੀ, ਕੋਈ ਬੰਦਾ ਤੁਹਾਡਾ ਰਹਿਣਾ ਨਾਰਾਜ਼ ਨਾ ਹੋਵੇ ਅੱਜ ਕੋਈ, ਆ ਰਹਿੰਦਾ ਨਹੀਂ ਕਿਸੇ ਪਾਸਿਓਂ।
ਤੇ ਹੁਣ ਕਈ ਵੀਰ ਆ ਜਿਹੜੇ 50 ਤੋਂ ਬਾਹਰ ਨਹੀਂ ਖਰਚ ਸਕਦੇ, ਅੰਦਰ ਵਾਲੀਆਂ ਵੀ ਹੈਗੀਆਂ ਜੀ।
ਹਾਂਜੀ, ਹਰ ਬੰਦਾ ਮਤਲਬ ਲੱਖ ਵਾਲਾ ਨਹੀਂ ਹੁੰਦਾ, ਹਰ ਬੰਦਾ 50 ਵਾਲਾ ਵੀ ਨਹੀਂ ਹੈ, ਸਾਰੇ ਆਪਣਾ ਵੈਰਾਈਟੀ ਰੱਖਣੀ ਚਾਹੀਦੀ।
ਠੀਕ ਆ। ਹਾਂਜੀ ਹਾਂਜੀ, ਸਾਰੀ ਵੈਰਾਈਟੀ ਰੱਖੀ ਹੈਗੇ।
ਹਾਂਜੀ, ਇਹਦਾ ਬੱਚਾ ਉਧਰ ਜੇ ਭਾਜੀ, ਇਹ ਆਪਣੀ ਘਰ ਵਾਲੀ ਵੈੜ ਤੇ ਉਹਦਾ ਬੱਚਾ ਆ ਬੱਚਾ, ਇਹਦਾ ਬੱਚਾ ਮਗਰ।
ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ? ਅੱਛਾ, ਠੀਕ ਹੈ, ਠੀਕ ਆ।
ਇਹਨੂੰ ਸੂਈ ਨੂੰ ਅੱਜ ਤੋਂ 10 ਦਿਨ ਹੋ ਗਏ ਆ ਜੀ, 10 12 ਦਿਨ।
10 ਦਿਨ ਹੋ ਗਏ ਆ।
ਹਾਂਜੀ, ਦੁੱਧ ਇਸ ਵੇਲੇ ਦੁੱਧ 10 ਕਿਲੋ ਪੱਕਾ ਹੈਗਾ ਥੱਲੇ, ਮਤਲਬ ਦੁੱਧ ਥੱਲੇ ਜ਼ਿਆਦਾ ਆ, ਪਰ ਆਪਾਂ 10 ਕਿਲੋ ਕਹਿ ਕੇ ਦੇਵਾਂਗੇ।
ਦੁੱਧ ਕਿੰਨਾ ਤਿਆਰ ਕਰ ਗਈ ਹੈ? ਤਿਆਰ ਬਿਲਕੁਲ। ਤੇ ਇਹ ਅੱਛਾ, ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਪਹਿਲਾ ਸੂਆ 4 ਦੰਦ ਜੀ। ਹਾਂਜੀ, ਦੁੱਧ ਹਰਪ੍ਰੀਤ ਜੀ ਦੁੱਧ ਚੰਗਾ ਚਵਾ ਜਾਣਾ, ਦੁੱਧ 14 15 ਕਿਲੋ ਚਵਾ ਦੂਗੀ ਵਧੀਆ।
ਠੀਕ, 15 ਦੇ ਲਾਗੇ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ।
ਹਾਂਜੀ, ਬਾਕੀ ਥਣ ਥੁਣ ਬੜਾ ਸੋਹਣਾ ਆ, ਖੜਨੀ ਖੁੜਨੀ ਦੀ ਪੁੱਠੀ ਥੋੜੀ ਜੀ।
ਚਲੋ ਖੋਲੋ ਹਾਂ ਫਿਰ ਤੋਰ ਦੀ। ਆਹ ਦੇਖ ਸਕਦੇ ਜੀ, ਰੰਗ ਰੂਪ ਦੀ ਇਹ ਵੀ ਬੜੀ ਸਫਾਈ ਚ ਆ।
ਇਹ ਥੋੜਾ ਜਿਹਾ ਅਗਲਾ ਅੱਗਿਓਂ ਉੱਪਰ ਨੀਵਾਂ ਨਹੀਂ ਦਿਖਾਉਂਦੀ ਆਪਾਂ ਨੂੰ?
ਹਾਂਜੀ, ਪਰ ਥਣ ਬਰਾਬਰ ਹੋਣਗੇ।
ਠੀਕ ਆ।
ਹਾਂਜੀ, ਭਲ ਭੁਲ ਕਰ ਗਈ ਕਿਤੇ ਫੇਰ।
ਕਈ ਵਾਰੀ ਭਲਾਂ ਭੁਲਾਂ ਪੈ ਜਾਂਦੀਆਂ ਹਵਾਨੇ ਤੇ।
ਉਹ ਭਲ ਕਰ ਗਈ ਪਰਲੇ ਪਾਸੇ ਦਾ ਵੀ।
ਠੀਕ ਹੈ ਜੀ।
ਥਣ ਵੱਧ ਘੱਟ ਨਾ ਨਿਕਲੂਗਾ।
ਠੀਕ ਹੈ ਜੀ। ਬਾਕੀ ਚਲੋ ਜਿਹੜੇ ਵੀ ਵੀਰ ਨੇ ਖੜਨੀ ਆ ਆਪਣੀ ਚੈੱਕ ਕਰਕੇ ਲੈ ਜਾਣੀ ਆ। ਅਜੇ ਸੂਈ ਨੂੰ ਥੋੜੇ ਦਿਨ ਹੋਏ ਆ। ਤੇ ਇਹਦਾ ਫਿਰ ਜਾਇਜ਼ ਜਿਹਾ ਮੁੱਲ
ਇਹਦਾ 50,000 ਚੋਂ ਮਾਨਤਾਨ ਕਰ ਦਾਂਗੇ ਜੀ।
ਕਿੰਨਾ ਕਰ ਦਈਏ?
3000, 4000 ਰੁਪਏ ਕਰ ਦਾਂਗੇ।
ਤੇ ਚਲੋ ਪੂਰੇ 45 ਦੀ ਜਾਣ ਦੋਗੇ, 46 ਦਾ ਕੀ ਰੱਖਣਾ ਜੀ?
44,000 ਦੀ ਦੇ ਦੀ ਆਪਾਂ, 44,000 ਦੇ ਦੇ।
ਅੱਛਾ, 44 ਦੀ।
ਹੋਰ ਦੱਸੋ।
ਠੀਕ ਹੈ। ਤੇ ਹੁਣ ਬਾਹਰ ਕਿੰਨੀਆਂ ਰਹਿ ਗਈਆਂ ਜੀ?
ਤਿੰਨ ਰਹੀਆਂ ਬਾਹਰ।
ਠੀਕ ਹੈ ਜੀ। ਅੱਜ ਵੈਰਾਈਟੀ ਸਾਰੀ ਪਾ ਦੇਣੀ ਹੈਗੀ।
ਹਾਂਜੀ, ਇੰਨੀਆਂ ਕੁ ਗਾਵਾਂ ਆਪਣੇ ਕੋਲ ਗਾਂ ਮਤਲਬ ਤਿਆਰ ਮਿਲਣਗੀਆਂ ਇੱਥੇ ਵੀ, ਕੋਈ ਵੀ ਬੰਦਾ ਕਿਸੇ ਤਰ੍ਹਾਂ ਦਾ ਵੀ ਮੁੱਲ ਲਾਉਣਾ ਚਾਹੁੰਦਾ ਆਪਣੇ ਕੰਟੈਕਟ ਕਰ ਸਕਦਾ।
ਅੱਛਾ, ਠੀਕ ਆ, ਸਾਰੀ ਵੈਰਾਈਟੀ ਹੈਗੀ ਆ।
ਸਾਰੀਆਂ ਵੈਰਾਈਟੀਆਂ।
ਤੇ ਆਹ ਕਿੰਨੇ ਕੁ ਦੁੱਧ ਵਾਲੀ ਆ?
ਇਹਦੇ ਥੱਲੇ ਇਸ ਟਾਈਮ ਹਰਪ੍ਰੀਤ ਜੀ 16 ਕਿਲੋ ਦੁੱਧ ਬਿਲਕੁਲ ਤਿਆਰ ਆ।
ਤਿਆਰ ਆ।
5 ਦਿਨਾਂ ਦੀ ਸੂਈ ਆ।
ਅਜੇ ਆਹ ਦੇਖ ਸਕਦੇ ਜੀ, ਉਸ ਤਰ੍ਹਾਂ ਹੀ ਜਿਹੜਾ ਵਾ ਦਈ ਆ ਕਰਨਾ। 5 ਦਿਨ ਹੋ ਗਏ ਕਹਿੰਦੇ ਸੂਈ ਨੂੰ।
5 ਦਿਨ ਹੋਏ ਸੂਈ, ਇਹ ਚੋਈ ਗਈ ਫਿਲਹਾਲ ਹੁਣ।
ਤੇ ਆ ਇਹਦੀ ਚਵਾਈ ਹੋ ਗਈ ਆ।
ਹਾਂਜੀ,
ਸ਼ਾਮ ਦਾ ਟਾਈਮ ਹੋਇਆ ਵਾ, ਵੀਰ ਹੋਣੀ ਵੀ ਜਿਹੜੇ ਆਏ ਆ ਦੁੱਧ ਲੈਣ। ਤੇ ਸ਼ਹਿਰ 'ਚ ਵੀਰ ਜੀ ਹੁਣਾਂ ਦਾ ਪੱਟੀ ਸ਼ਹਿਰ 'ਚ ਆ, ਫਿਰ ਗਾਹਕ ਲੱਗੇ ਆ। ਤੇ ਇਹ ਕਿੰਨਾ ਕੁ ਤਰ੍ਹਾਂ ਦੁੱਧ ਕੱਢੀ ਜਾਊਗੀ?
ਇਹ ਦੁੱਧ ਸਹੀ ਮਾਇਨੇ ਹਰਪ੍ਰੀਤ ਜੀ ਕੋਈ ਦੁੱਧ 17 18 20 ਕਿਲੋ ਵਧੀਆ ਦੇ ਦੁੱਧ ਚੰਗਾ ਭਰ ਸਕਦੀ ਆ।
ਤੋਰਦੀ ਆ ਫਿਰ ਇਹਨਾਂ ਨੂੰ।
ਲਓ ਜੀ, ਇਹ ਦੂਜਾ ਸੂਆ ਸੂਈ ਆ, ਬੱਚਾ ਮਗਰ ਜੀ ਇਹਦੇ।
ਠੀਕ ਹੈ ਜੀ।
ਆਪਣੀ ਆ ਬੱਚਾ ਇਹਦਾ।
ਆਹ ਵੱਛਾ ਜਿਹੜਾ
ਵਾਹ, ਬਾਕੀ ਥਣ ਥੂਣ ਬੜਾ ਸੋਹਣਾ ਲੱਗਾ ਇਹਨੂੰ। ਇਹ ਤੀਰਾ ਥਣ ਹੋ ਜਾਂਦਾ ਪਸਮ ਤੇ।
ਇਹਦੀ ਚਵਾਈ ਜਿਹੜੀ ਹੁਣ ਹੋਈ ਆ,
ਹਾਂਜੀ, ਚਵਾਈ ਹੋ ਗਈ ਆ। 14 ਕਿਲੋ ਦੁੱਧ ਦੱਸ ਕੇ ਦਵਾਂਗੇ ਜਿਹਨੂੰ ਦਵਾਂਗੇ ਅੱਜ।
ਜਿਹੜਾ ਮੌਕੇ ਤੇ ਚਵਾ ਦੋਗੇ।
ਹਾਂਜੀ, ਪੰਜਵੇਂ ਦਿਨ ਦਾ
ਠੀਕ ਹੈ। ਤੇ ਦੁੱਧ ਕਿੰਨਾ ਦੱਸਿਆ ਸੀ ਚਵਾ ਜੂਗੀ?
ਦੁੱਧ 18 20 ਕਿਲੋ ਵਧੀਆ ਚਵਾ ਜੂਗੀ।
ਠੀਕ ਹੈ ਜੀ।
ਗਾਂ ਸੇਵਾ ਕਰਨ ਵਾਲਾ ਬੰਦਾ ਚਾਹੀਦਾ।
ਤੇ ਇਹਦਾ ਫਿਰ ਮੁੱਲ?
ਇਹਦਾ ਹਰਪ੍ਰੀਤ ਜੀ 65,000 ਰੁਪਇਆ ਕਰਦੇ ਮੁੱਲ ਤੇ ਆਪਾਂ 60,000 ਦੇ ਦਾਂਗੇ।
ਅੱਛਾ, 60,000 ਦੀ।
ਹਾਂਜੀ,
ਕਿ ਕਰ ਦਈਏ ਵਿੱਚ ਛੋਟ ਛਾਟ? ਜ਼ਿਆਦਾ ਨਹੀਂ, ਚਲੋ 5,000 ਕਰ ਦਈਏ।
3000 ਕਰ ਦਈਏ ਮੈਂ, 5000 ਜ਼ਿਆਦਾ ਹੋਣਾ ਵੇਖ ਲਓ।
ਨਹੀਂ 5 ਪੂਰਾ, ਨਹੀਂ 5 ਹੀ ਕਰੀਏ ਪੂਰਾ, ਪੂਰੇ 55 ਦੀ।
ਚਲੋ ਕਿਸੇ ਜੋ ਰੋਟੀ ਲਵਾਂਗੇ, ਕਿਸੇ ਨਾਲ ਲਵਾਂਗੇ ਅੱਜ।
ਬਾਕੀ ਕੋ ਫੋਨ ਲਾਵੇ ਇੱਕ ਵਾਰੀ, ਮਾਨ ਤਾਨ ਫਿਰ ਵੀ ਖੁੱਲਾ ਹੋ ਜਾਊਗਾ ਮੌਕੇ ਤੇ।
ਹਾਂਜੀ ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਇੱਕ ਆ ਵੀ ਕ੍ਰੋਸ 'ਚ ਹੀ ਆ ਗਈ ਆ।
ਸਹੀ ਗੱਲ ਆ।
ਤੇ ਬਾਕੀ ਇਹਨਾਂ ਗਾਵਾਂ ਦਾ ਦੁੱਧ ਬੜਾ ਸੰਘਣਾ ਹੁੰਦਾ ਵਾ, ਘਰ ਪੀਣ ਵਾਸਤੇ ਦੁੱਧ ਜਿਹੜਾ ਚੰਗਾ ਵਾ।
ਸੰਘਣਾ ਸੰਘਣਾ ਪੂਰਾ ਮੱਝ ਵਾਲਾ ਦੁੱਧ ਹੈ ਭਾਜੀ ਇਹਦਾ। ਬਾਕੀ ਥਣ ਥੂਣ ਬੜਾ ਸੋਹਣਾ ਇਹਦਾ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਿਆ ਅੱਜ 11 12 ਦਿਨ।
11-12 ਦਿਨ ਹੋ ਗਏ ਆ।
ਹਾਂਜੀ,
ਤੇ ਇਹਦੇ ਕੋਲ ਦੁੱਧ
ਦੁੱਧ ਥੱਲੇ ਆਪਾਂ ਦੁੱਧ 10 ਹੋ ਜਾਏ 11 ਜੇ ਆਪਾਂ 9 ਕਿਲੋ ਦੁੱਧ ਕਹਿ ਕੇ ਦੇਵਾਂਗੇ ਜਿਹਨੂੰ ਦੇਵਾਂਗੇ। ਮੁੱਲ ਵੀ ਬਿਲਕੁਲ ਜਾਇਜ਼ ਆ, ਤੋਕੜਾਂ ਦਾ ਮੁੱਲ।
ਇਹ ਕਿੰਨਾ ਕੁ ਚਵਾਈ, ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, ਦੁੱਧ 11 12 ਕਿਲੋ ਵਧੀਆ ਦੇ ਜਾਣਾ, 13 ਵੀ ਦੇ ਜੇ, ਜਿੰਨਾ ਮਰਜ਼ੀ ਅਗਲਾ ਸੇਵਾ ਕਰ ਲੈ।
ਕਿੰਨਾ ਕੁ ਚਵਾਈ ਜਾਊਗੀ?
ਇਸ ਟਾਈਮ ਜਿਹੜਾ ਆਪਣੇ ਕੋਲ ਮੌਜੂਦ ਹੈ ਆਪਾਂ ਉਹ ਕਵਾਂਗੇ।
ਸੀਲਸ ਲੱਗ ਗਿਆ ਉਤਰਾ?
ਹਾਂਜੀ, ਸੀਲਸ ਲੱਗ ਗਿਆ ਜੀ, ਬੱਚਾ ਛੱਡ ਕੇ ਵੰਗਾ ਪਾ ਕੇ ਬਹਿ ਦਾ। ਬਾਕੀ ਲੱਤ ਪੁੱਟੋਗੀ ਤੇ ਜ਼ਿੰਮੇਵਾਰੀ ਮੇਰੀ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਲਓ
ਤੋਰੀਏ ਫਿਰ ਇਹਨਾਂ ਨੂੰ। ਆਹ ਦੇਖ ਸਕਦੇ ਜੀ,
ਤੇ ਬੱਚਿਆਂ ਥੋੜਾ ਜ਼ਿਆਦਾ ਕਰਦੀ ਆ, ਘੱਟ ਹੀ ਕਰੂਗੀ।
ਬਾਕੀ ਠੀਕ ਆ। ਬਾਕੀ ਇਹ ਆ ਵੀ ਘਰ ਪੀਣ ਵਾਸਤੇ ਦੁੱਧ ਜਿਹੜਾ ਚੰਗਾ ਵਾ ਇਹਨਾਂ ਗਾਵਾਂ ਦਾ।
ਇਹ ਮੱਝਾਂ ਦਾ ਕੰਮ ਦੇ ਜਾਂਦੀ ਸਾਰਾ ਦੁੱਧ ਐ ਚਿੱਟਾ,
ਇਹਦਾ ਦੁੱਧ ਵੀ ਇਹਨਾਂ ਦਾ ਮੱਝਾਂ ਵਰਗਾ ਦੁੱਧ ਹੁੰਦਾ ਵਾ, ਤੇ ਨਾ ਇਹਨਾਂ ਨੂੰ ਕੋਈ ਗਰਮੀ ਨਾ ਕੋਈ ਸਰਦੀ, ਤੇ ਇਹਨਾਂ ਦਾ ਸੇਵਾ ਖਰਚਾ ਵੀ ਜਿਹੜਾ ਕਾਫੀ ਘੱਟ ਹੀ ਹੁੰਦਾ ਵਾ।
ਗਰਮੀ ਸਰਦੀ ਚ
ਕਹਿਣ ਦਾ ਭਾਵ ਇਹ ਕਿ ਬਹੁਤੀਆਂ ਸੋਹਲਜੀਆਂ ਨਹੀਂ ਹੁੰਦੀਆਂ ਇਹ। ਇਹ ਥੋੜਾ ਧੱਕਾ ਝੱਲਣ ਵਾਲੀਆਂ ਗਾਵਾਂ ਹੁੰਦੀਆਂ ਵਾ।
ਇਹਨੂੰ ਜਿਹੜੀ ਮਰਜ਼ੀ ਸ਼ਾਮਾਂ ਨੂੰ ਚੋਵੇ, ਕਿਲੋ 2 ਕਿਲੋ ਵੰਡ ਪਾ ਕੇ ਜਿਹੜੀ ਮਰਜ਼ੀ ਸਵੇਰ ਤੋਂ ਲਾ ਕੇ ਸ਼ਾਮਾਂ ਦਾ ਟਾਹਲੀ ਨਾਲ ਬੰਨ ਛੱਡੇ, ਕੋਈ ਪਰਵਾਹ ਹੀ ਨਹੀਂ ਇਹਨੂੰ।
ਤੇ ਇਹਦਾ ਪਰ ਜਾਇਜ਼ ਜਿਹਾ ਮੁੱਲ ਪਾਈ। ਇਹ ਖੜਨੀ ਕਿਸੇ ਨੇ, ਕਿਸੇ ਵੀਰ ਨੇ ਘਰ ਚੋਣ ਵਾਸਤੇ ਆ ਜਿਹੜੀ।
ਆਪਾਂ ਜਾਇਜ਼ ਲਈ ਜਾਇਜ਼ ਹੀ ਦੇ ਦਾਂਗੇ, ਬਿਲਕੁਲ ਇੰਨੀ ਕੁ ਰੋਟੀ ਕਰਕੇ।
ਕਿੰਨੇ ਕੁ
ਠੀਕ ਹੈ ਜੀ, 35,000 ਦੇ ਦਈਏ।
ਕਰਦੀ ਹੈ ਵਿੱਚ ਛੋਟ ਛਾੜ?
ਇਹ ਖੀਰੋ ਖੀਰ 3000 ਰੁਪਏ ਛੋਟ ਕਰਕੇ 32,000 ਦੀ ਵੈਟ ਦੇ ਦਾਂਗੇ।
ਚਲੋ ਹਜ਼ਾਰ ਹੋਰ ਕਰਦੀ ਹੈ, 31 ਦੀ ਜਾਂਦੀ ਹੈ ਫਿਰ ਅੱਜ।
ਚਲੋ 31,000 ਦੇ ਦਾਂਗੇ।
ਠੀਕ ਹੈ ਜੀ।
ਹਾਂਜੀ
ਤੇ ਹੁਣ ਇੱਕ ਆ ਨਿੱਕੇ ਨਿੱਕੇ ਸਿੰਗਾਂ ਵਾਲੀ ਆ ਗਈ ਕਾਲੇ ਰੰਗ ਦੀ ਵੈੜ।
ਹਾਂਜੀ, ਆ ਲਓ ਜੀ ਪੂਰੀ।
ਇਹ ਵੀ ਸੀਲ ਲਾਗੇ ਪੂਰੀ। ਇਹ ਗੱਭਣ ਜੇ?
ਹਾਂਜੀ, ਇਹ ਗੱਭਣ ਆ, ਇਹ ਦੁੱਧ 15-16 ਕਿਲੋ ਵਧੀਆ ਦੇਣਾ ਇਹਨੇ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਬਾਕੀ ਸੀਲ ਸੂਲ ਪੂਰੀ ਆ,
ਠੀਕ ਹੈ, ਤੋਰਦੀ ਹੈ ਫਿਰ ਇਹਨਾਂ ਵੀ।
ਬਾਕੀ ਰਾਜੀ ਆ, ਲਿੱਸੀ ਫਿੱਕੀ ਨਹੀਂ ਕਿਸੇ ਪਾਸੋਂ ਵੀ। ਢਿੱਲ ਢੁੱਲ ਬੜੀ ਬਣੋ ਸੋਹਣੀ ਥੱਲਿਓਂ।
ਠੀਕ ਹੈ ਜੀ, ਲੈ ਜਾਓ ਲੈ ਜਾਓ। ਹੈਗੀ ਇਹ ਵੀ ਕਰੋਸ 'ਚ ਹੀ ਆ। ਤੇ ਇਹਦਾ ਫਿਰ ਮੁੱਲ?
ਰੁਪਈਆ ਦਾ ਮੁੱਲ 50 55 ਕੁਛ ਵੀ ਨਹੀਂ ਕਰਨਾ ਆਪਾਂ, ਮੁੱਲ ਸਹੀ ਮਾਇਨੇ 50 ਹੀ ਕਰਾਂਗੇ ਤੇ ਆਪਾਂ 47,000 ਦੀ ਵੈੜ ਦੇ ਦਿਆਂਗੇ।
ਅੱਛਾ ਅੱਛਾ, ਇਹ ਆਪ ਹੀ ਤੁਸੀਂ ਕਰਨੀ ਜਿੱਥੇ ਕਰਨੀ ਹੈ ਤੇ।
ਚਲੋ ਆਪਾਂ ਕੁਛ ਨਹੀਂ ਕਰਨਾ, 45,000 ਰੁਪਏ ਦੀ ਹਾਂ ਨਾ ਹੀ ਵਿੱਚੋਂ ਸਿਰਫ ਛੋਟ ਕਰਾਂਗੇ।
ਅੱਛਾ, 45,000 ਦੇ। ਠੀਕ ਹੈ ਜੀ।
ਹਾਂਜੀ, 200, 400, 500 ਜਿੰਨੀ ਛੋਟ ਹੋਈ ਉਹ ਕਰ ਦਾਂਗੇ।
ਬਾਕੀ ਇਹ ਆ ਵੀ ਕੋਈ ਵੀਰ ਆਣਾ ਇੱਥੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ।
ਆ ਲਓ ਜੀ, ਕੋਈ ਆਨਲਾਈਨ ਵੀ ਮੰਗਾਉਂਦਾ, ਆਨਲਾਈਨ ਜੋ ਦੱਸਾਂਗੇ ਉਹ ਨਿਕਲੂਗਾ ਜੀ।
ਹਾਂਜੀ, ਠੀਕ ਹੈ ਜੀ,
ਹਾਂਜੀ, ਆਨਲਾਈਨ ਵਾਲੇ ਬੰਦੇ ਨੂੰ ਸਾਡੇ ਵੱਲੋਂ ਫੁੱਲ ਗਰੰਟੀ ਹੋਊਗੀ।
ਠੀਕ। ਬਾਕੀ ਇਹ ਆ ਵੀ ਚਲੋ ਇੱਥੇ ਆਣ ਕੇ ਨਾ ਕੋਈ ਵੇਖ ਕੇ।
ਜਿਹੜਾ ਬੰਦਾ ਇੱਥੇ ਆ ਕੇ ਵੇਖ ਲੇ ਤੇ ਉਹਦੇ ਨਾਲ ਦੀ ਰੀਸ ਕੋਈ ਨਹੀਂ।
ਹਾਂਜੀ ਹਾਂਜੀ
ਜਿਹੜੀਆਂ ਸੂਈਆਂ ਸਵਾਈਆਂ ਗਾਵਾਂ ਆਪਦੀਆਂ ਦੋਵੇਂ ਟਾਈਮ ਚੋਲੇ, ਜੇ ਨਹੀਂ ਬੰਦਾ ਆ ਸਕਦਾ ਇੱਕ ਟਾਈਮ ਵੀਡੀਓ ਕਾਲ ਤੇ ਚੋ ਸਕਦਾ, ਦੂਜੇ ਟਾਈਮ ਭਾਵੇਂ ਇੱਥੇ ਆ ਕੇ ਆਪ ਚਵਾ ਲੇ।
ਹਾਂਜੀ, ਠੀਕ ਹੈ ਜੀ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਹੀ ਖੜੋ ਜੀ।